ਕਿਹੜੇ ਪਾਸੇ ਲਾਵਾਂਗੇ? ਵਾਹਿਗੁਰੂ ਜੀ। ਡੱਬ ਖੜੱਬੀ ਬੱਕਰੀ ਤੇ ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੇ ਥਾਂ। ਤੇ ਫੇਰ ਪਹੁੰਚ ਗਿਆ ਵਾਪਸ ਦਾਸ ਖੇਤ। ਹਾਂ, ਕੰਮ ਕਾਰ ਕੀ ਆ, ਉੱਤੇ ਇੱਥੋਂ ਆਪਣੀ ਜਿਹੜੀ ਪਾਈਪ ਲਾਈਨ ਆਉਂਦੀ ਆ, ਉਹ ਪਿੱਛੋਂ ਜਿੱਥੋਂ ਆਪਾਂ ਮੋਟਰ ਪੱਟ ਲਿਆਏ, ਉੱਥੋਂ ਪਾਈਪ ਲਾਈਨ ਆਉਂਦੀ ਆ। ਇੱਥੇ ਮਨਪ੍ਰੀਤ ਖੜਾ ਗਾ, ਇੱਧਰੋਂ ਆਪਣੇ ਖੇਤ ਨੂੰ ਜਾਂਦੀ ਆ, ਉਹ ਉੱਥੋਂ ਅੱਗੇ ਉਂਗਲ ਕੋਲੇ ਬਿਲਕੁਲ ਸਕਰੀਨ ਦੇ ਸੈਂਟਰ 'ਚ। ਤੇ ਉਹ ਉੱਥੋਂ ਅਗਲਾ ਖੇਤ ਨੀਵਾਂ ਗਾ ਤੇ ਉਹ ਕਿੱਲਾ ਕੁ ਪਾਈਪ ਕਢਵਾਉਣੀ ਆ। ਕਿੰਨੀ ਕਢਵਾਵਾਂਗੇ? 1.5-2 ਕਿੱਲਿਆਂ ਦੀ ਕਢਵਾਵਾਂਗੇ ਪਾਈਪ, ਕਹਿੰਦਾ ਨੌਜਵਾਨ। ਸਤਿ ਸ੍ਰੀ ਅਕਾਲ ਵੀ ਬੁਲਾ ਜਾ ਫਿਰ ਨਾਲ ਲੱਗਦੇ ਹੱਥ।
ਸਤਿ ਸ੍ਰੀ ਅਕਾਲ, ਦੱਸੀ ਨਾ ਸਿਰੇ ਨੂੰ ਬਾਂਹ ਲੈ ਲੈ ਕਿਤੋਂ।
ਸੀਰਿਆ, ਵਾਹਣ ਠੀਕ ਆ, ਲੈ ਲਿਆ ਠੇਕੇ ਤੇ? ਠੀਕ ਹੈ। ਇਹ ਨੌਜਵਾਨ ਗਵਾਂਢੀ ਮਿੱਤਰ ਸੀਰਾ ਬਹੁਤ ਦਿਨਾਂ ਬਾਅਦ ਮਿਲੇ। ਮੈਨੂੰ ਲੱਗਦਾ ਆਪਾਂ ਹਾੜ੍ਹੀ ਤੋਂ ਬਾਅਦ ਪਹਿਲਾਂ ਦੇ ਮਿਲੇ ਹੋਏ ਆ ਨਾ। ਠੀਕ ਹੈ, ਬੁਲਾ ਫਿਰ ਸਤਿ ਸ੍ਰੀ ਅਕਾਲ ਵੇਖਣ ਵਾਲਿਆਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ। ਸੀਰਾ ਵੀ ਹੁਣ ਸਾਡਾ ਗਵਾਂਢੀ ਮਿੱਤਰ ਸੰਗਣੋਂ ਹਟ ਗਿਆ। ਪਹਿਲਾਂ ਪਹਿਲਾਂ ਸਾਰੇ ਸੰਗਦੇ ਹੁੰਦੇ ਸੀਗੇ। ਤੇ ਆਹ ਇੱਥੇ ਇਹ ਗਵਾਂਢੀਆਂ ਦੀ ਹੈਗੀ ਇਹ ਜ਼ਮੀਨ ਜਿਹੜੀ ਚ ਆਹ ਅੱਗ ਲਾਈ ਆ। ਤੇ ਇੱਥੇ ਆਪਾਂ ਗੇੜਾ ਲਾ ਕੇ ਨਾ ਪਾਣੀ ਛੱਡਣਾ ਹੈਗਾ। ਹਾਂ, ਵੱਟ ਪਾ ਕੇ। ਵੱਟ ਕਾਹਦੇ ਵਾਸਤੇ ਪਾਉਣੀ ਆ ਕਿ ਇੱਥੋਂ ਜਿਹੜੀ ਆਪਣੀ ਪਾਈਪ ਲਾਈਨ ਆਉਂਦੀ ਹੈਗੀ, ਉਹ ਕਢਵਾਉਣੀ ਆ। ਪਿੰਡ ਵੀਰ ਕਈ ਵਾਰੀ ਮੈਂ ਦਿਖਾਏ ਆ video 'ਚ, ਤਾਰੀ ਬਾਈ ਹੋਰੇ, ਉਹ ਠੇਕੇ ਲੈਂਦੇ ਹੈਗੇ, ਉਹਨਾਂ ਨੂੰ ਠੇਕੇ ਤੇ ਪਾਈਪ 1.5-2 ਕਿੱਲਿਆਂ ਦੀ ਪਾਈਪ ਕਢਵਾ ਲਾਂਗੇ ਆਪਣੀ ਪਾਈਪ ਲਾਈਨ। ਤੇ ਉਹ ਆਪਾਂ ਨੂੰ ਕੀ ਹਿਸਾਬ ਕਿਤਾਬ ਪੈਂਦਾ, ਸਸਤੀ ਪੈਂਦੀ ਆ, ਮਹਿੰਗੀ ਪੈਂਦੀ ਆ, ਕੀ ਠੇਕਾ ਕਰਿਆ, ਉਹ ਤੁਹਾਨੂੰ ਅਗਲੀ ਆਉਣ ਵਾਲੀ video 'ਚ ਕੱਲ੍ਹ ਤੱਕ ਤੁਹਾਨੂੰ ਦੱਸ ਦਿਆਂਗੇ ਹਿਸਾਬ ਕਿਤਾਬ ਜੋੜ ਤੋੜ ਲਾ ਕੇ। ਤੇ ਬਾਕੀ ਦੇਖਦੇ ਹਾਂ ਹੁਣ, ਵੱਟ ਪਾਉਂਦੇ ਆ ਤੇ ਪਾਣੀ ਵੀ ਇੱਧਰੋਂ ਗਵਾਂਢੀਆਂ ਦੀ ਮੋਟਰ ਤੋਂ ਛੱਡਣਾ, ਆਪਣੀ ਮੋਟਰ ਦਾ ਕੰਮ ਉੱਧਰੋਂ ਦੂਰ ਪੈ ਜਾਂਦਾ ਹੈਗਾ ਤੇ ਫਿਰ ਲੋਟ ਨਹੀਂ ਆਉਣਾ ਕੰਮ। ਤੇ ਖੈਰ, video ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 31 ਵਿਸਾਖ, 13 ਮਈ ਸਾਲ 2024, ਸੋਮਵਾਰ ਦਾ ਦਿਨ, ਸਮਾਂ 9:30, 9:35 ਕੁ ਦਾ ਹੋ ਗਿਆ। ਤੇ ਗੱਗੂ ਵੀ ਆਉਂਦਾ ਨੌਜਵਾਨ ਪਿੱਛੇ ਪਿੱਛੇ। ਆਸ਼ੇ ਹੋਰਾਂ ਨੂੰ ਹੱਕੀ।
ਤੇ ਦੇਖਦੇ ਹਾਂ ਖੈਰ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ video ਦੇ ਐਂਡ ਤੱਕ ਨਾਲ ਨਾਲ। ਤੇ ਇੱਕ ਆਪਾਂ ਅੱਜ ਜਾਣਾਗਾ ਬਾਜ਼ਾਰ, ਕੂਲਰ ਲੈ ਕੇ ਆਉਣਾ ਮੈਂ ਤੇ ਆਪਣੇ ਛੱਤੂ ਨੇ। ਕਿਹੜਾ ਕੂਲਰ ਲਿਆਉਣਾ, ਕਿਹੋ ਜਿਹਾ, ਕਿੰਨੇ ਰੁਪਈਆਂ ਦਾ, ਉਹ ਵੀ ਦੇਖਿਓ, ਮਾਹੌਲ ਵਧੀਆ ਸੋਹਣਾ ਹੋਊਗਾ। ਤੇ ਖੈਰ ਮਿਹਰਬਾਨੀ ਬਈ, subscribe ਕਰ ਲਿਓ, ਨਵੇਂ ਆਏ ਤਾਂ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਹਾਂ ਵੀ ਮਿੱਤਰਾ, ਵਧੀਆ ਵਧੀਆ ਘੈਂਟ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਕਿੱਧਰ ਡਿੱਗਦਾ ਫਿਰਦਾਗਾ?
ਪਾਈਪਲਾਈਨ ਤੇ ਜਾ ਕੇ ਆਈ ਸੀ ਬਸ।
ਅੱਛਾ, ਚਲਾ ਤਾ ਕੰਮ?
ਹਾਂ, ਚੱਲ ਪਿਆ ਕੰਮ, ਚੱਲੀ ਜਾਂਦਾ ਵਧੀਆ।
ਜ਼ਿਆਦਾ ਤੜਕੇ ਟਾਈਮ ਨਾਲ ਹੀ ਚਲਾ ਦਿੰਦੇ ਨਾ।
ਹਾਂ।
ਠੀਕ ਹੈ। ਔਰ ਡੈਡੀ ਠੀਕ ਰਹਿੰਦਾ ਤੇਰਾ?
ਬਹੁਤ ਵਧੀਆ, ਆਪਾਂ ਠੀਕ ਹੈ।
ਵਧੀਆ ਵਧੀਆ, ਚੜ੍ਹਦੀ ਕਲਾ ਬਈ। ਹਾਂ, ਦੇਖਦੇ ਰਹੋ ਬਈ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਸਾਫ ਸੁਥਰੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਜਿਹੜਾ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਤੇ ਫੋਲੋ ਲਾਜ਼ਮੀ ਕਰ ਲਓ। ਪਹਿਲੀ ਵਾਰੀ ਦੇਖ ਰਹੇ ਹੋ ਤਾਂ ਬਹੁਤ ਵੀਰ ਬਾਈ ਦੇਖ ਕੇ video ਮੁੜ ਜਾਂਦੇ ਆ ਕਿ subscribe ਨਹੀਂ ਕਰਦੇ ਬਈ। ਸਾਫ ਸੁਥਰੀ ਗੱਲਬਾਤ ਆ ਬਈ ਯਾਰ, ਲਾਜ਼ਮੀ ਜੁੜਿਓ ਸਾਡੇ ਨਾਲ। ਧੰਨਵਾਦ ਜਿਹੜੇ ਵੀਰ ਜੁੜੇ ਹੋਏ ਆ, ਜਿਹੜੇ ਸਪੋਰਟ ਕਰ ਰਹੇ ਹੈਗੇ, ਤੇ ਮਿਹਰਬਾਨੀ। ਹਾਂ, ਵੇਖਦੇ ਆ ਹੁਣ ਆਹ ਵੱਟ ਵੁੱਟ ਜੀ ਪਾ ਲਈਏ ਤੇ ਥੋੜੀ ਜਿਹੀ ਜ਼ਮੀਨ ਰਹਿੰਦੀ ਆ ਵਾਹੁਣ ਵਾਲੀ। ਕੱਲ ਹਨੇਰਾ ਹੋ ਗਿਆ ਸੀਗਾ ਮੈਨੂੰ ਵਾਹੁੰਦੇ ਵਾਹੁੰਦੇ, ਤੇ ਉਹ ਝੁੱਟੀ ਲਾਉਣੇ ਆ ਪਹਿਲਾਂ ਇੱਧਰ ਲਾ ਕੇ ਥੋੜੀ ਡਿਊਟੀ, ਫਿਰ ਚੱਲਦੇ ਆ ਘਰਾਂ ਨੂੰ, ਬਾਜ਼ਾਰ ਵੱਲ ਨੂੰ। ਤੇ ਗੱਗੂ ਨੌਜਵਾਨ ਵੀ ਪਹੁੰਚ ਗਿਆ। ਲੀਡਰਾਂ ਵਾਂਗੂ ਹੱਥ ਚੱਕਿਆ ਕਰ ਬਾਬਾ, ਇੱਜ਼ਤ ਆ ਹੁਣ ਤੇਰੀ। ਬਸ ਵਿੱਚ ਮਾਰ ਉਹਦੇ ਲਿਜਾ ਕੇ। ਵੱਟ ਪਾਉਣੀ ਆ ਜਿੰਦਰੇ ਨਾਲ। ਬਹੁਤੇ ਵੀਰ ਕਹਿੰਦੇ ਤੁਸੀਂ ਉਲਟ ਕਹਿੰਦੇ ਹੁੰਦੇ, ਜਿੰਦਰਾ ਉਹਦੇ ਵਾਲਾ ਹੁੰਦਾ, ਟਰੈਕਟਰ ਮਗਰ ਪਾਉਣੇ ਹੈਗੇ, ਤੇ ਇਹਨੂੰ ਜਿੰਦਰੀ ਕਹਿੰਦੇ ਹੋਣਗੇ ਸ਼ਾਇਦ। ਆਪਣੇ ਇਹਨੂੰ ਜਿੰਦਰਾ ਹੀ ਕਹਿੰਦੇ ਆ ਤੇ ਅਸੀਂ ਉਹਨੂੰ ਜਿੰਦਰੀ ਕਹਿ ਦਿੰਦੇ ਆ, ਤੇ ਵੱਡੇ ਉਸ ਨੂੰ ਟਰੈਕਟਰ ਮਗਰ ਪਾਉਣ ਵਾਲੇ ਨੂੰ ਵੀ ਜਿੰਦਰਾ ਕਹਿ ਦਿੰਦੇ ਆ। ਕਈ ਵਾਰੀ ਗੱਲਬਾਤ ਐ ਹੋ ਜਾਂਦੀ ਆ। ਤੇ ਨੌਜਵਾਨ ਠੰਡਾ ਪਾਣੀ ਭਰ ਲੈ ਆਉਂਦਾ ਹੋਇਆ ਨਹਿਰ ਵਾਲੇ ਨਲਕੇ ਤੋਂ। ਹੋਰ ਗੱਗੂ, ਠੀਕ ਠਾਕ ਆ? ਥੱਕਿਆ ਤਾਂ ਨਹੀਂ ਕੱਲ ਰੋੜੇ ਰੱਪੇ ਚੱਕਦਾ? ਖੈਰ ਜੋਬਰ ਨੇ ਕੱਲ ਦੁਪਹਿਰ ਤੱਕ ਵਧੀਆ ਡਿਊਟੀ ਲਾਈ, ਝੁੱਟੀ ਲਾਈ, ਰੋੜੇ ਰੱਪੇ ਸਾਰੇ ਚੱਕਤੇ, ਜਿਹੜਾ ਆਪਣਾ ਖਾਲ ਜਾ ਉਹ ਬਣੀ ਜਾਂਦਾ। ਤੇ ਇੱਥੇ ਗੇੜਾ ਲਾ ਕੇ ਵੱਟ ਪਵਾ ਦਈਏ। ਇਹ ਤੋਂ ਬਾਅਦ ਇਹ ਮੋਟਰ ਛੱਡ ਕੇ ਇਹਦੇ 'ਚ ਪਾਣੀ ਛੱਡ ਲੈਣਗੇ ਜਿੰਨੀ ਕੀ ਆਪਣੀ ਜਿੱਥੋਂ ਕੁ ਤੱਕ ਆਪਣੀ ਵੱਟ ਆਦਾ ਸੇਧ ਬਣਦੀ ਆ। ਤੇ ਉਸ ਤੋਂ ਬਾਅਦ ਆਪਾਂ ਵਾਹੁਣ ਦੀ ਝੁੱਟੀ ਲਾ ਲਾਂਗੇ ਥੋੜੀ ਜਿਹੀ, ਤੇ ਫੇਰ ਲੈ ਕੇ ਆਵਾਂਗੇ ਕੂਲਰ। ਗੱਗੂ ਕਹਿੰਦਾ ਮੈਂ ਵੀ ਲਿਆਉਣਾ ਇੱਕ ਕੂਲਰ। ਕਿਵੇਂ ਕਹਿੰਦਾ ਸੀ ਪਹਿਲਾਂ ਵਾਲਾ?
ਮੈਸਾਂ ਵਾਸਤੇ ਲਿਆਉਣੀ ਮੈਂ ਤਾਂ ਕੱਲਾ ਉਹ।
ਮੱਝਾਂ ਨੂੰ AC ਲਾ ਦੇ, ਕੂਲਰ ਨੂੰ ਕੀ ਹੈ ਯਾਰ?
ਨਾ, ਕੂਲਰ ਲਾਵਾਂਗੇ।
ਕੂਲਰ ਲਾਵਾਂਗੇ, ਗਰਮ ਸਰਦ ਹੋ ਜਾਣਗੀਆਂ।
ਕੰਧ 'ਚ ਅੜਨਾ, ਪੱਕਾ ਕਰਨਾ।
ਕੰਧ 'ਚ। ਠੀਕ ਆ ਭਾਈ।
ਲਿਆਵਾਂ ਕਬਾੜ ਚੋਂ ਉਹ ਜੇ ਮਿਲ ਗਿਆ ਤਾਂ।
ਕਬਾੜ ਵਾਲਾ ਕਿਉਂ ਯਾਰ, ਮੱਝਾਂ ਗੁੱਸਾ ਕਰ ਜਾਣਗੀਆਂ, ਨਵਾਂ ਲਿਆਵਾਂਗੇ। ਘਰ ਵਾਲਾ ਉੱਥੇ ਜੜਦੇ, ਨਵਾਂ ਘਰੇ ਲਾ ਲਾਂਗੇ।
ਨਾ, ਉਹ ਨਹੀਂ, ਉਹ ਨਵਾਂ ਗਾ, ਉਹਨੂੰ ਕੀ ਹੋਇਆ ਜੀ?
ਠੀਕ ਆ ਬਈ, ਚਲੋ।
ਚੱਕ ਵੀ। ਹਾਂ, ਲੈ ਲਿਆ ਰੱਬ ਦਾ ਨਾਂ ਤੇ ਕਰ ਲਿਆ ਕੰਮ ਸ਼ੁਰੂ। ਤੇ ਕੱਲ੍ਹ ਇਹ ਆਏ ਸੀ ਨੌਜਵਾਨ ਆਪਣੇ ਉਹ ਠੇਕੇ ਵਾਲੇ ਮਿੱਤਰਾਂ ਨੂੰ ਨਾਲ ਲੈ ਕੇ, ਉਹ ਇੱਥੇ ਆਪਣੀ ਪਾਈਪ ਲਾਈਨ ਇੱਥੋਂ ਦੀ ਗੁਜ਼ਰਦੀ ਐ ਸਿੱਧੀ ਇਹ। ਹਾਂ, ਤਾਂ ਉਹ ਇੱਥੋਂ ਪੱਟ ਕੇ ਦੇਖ ਰਹੇ ਸੀਗੇ ਕਿ ਕਿੰਨੀ ਕੁ ਡੂੰਘੀ ਆ। ਹਾਂ, ਕਿ ਉਹੀ ਜਿਹੇ ਹਿਸਾਬ ਨਾਲ ਗੱਲਬਾਤ ਕਰ ਲਾਂ ਕਹਿੰਦੇ। ਤੇ ਇੱਥੇ ਫਿਰ ਕਹੀ ਮਾਰੇ ਤੋਂ ਮੱਥੇ ਨੂੰ ਆਉਂਦੇ ਸੀ ਸਿੱਧੀ। ਤੇ ਆ ਪਰਾਂ ਵੀ ਪੱਟ ਕੇ ਦੇਖੀ ਉਹਨਾਂ ਨੇ, ਸ਼ਾਮ ਜੇ ਨੂੰ ਲੱਗੇ ਪਏ ਸੀਗੇ। ਮੈਂ ਕਿਹਾ ਪਤਾ ਨਹੀਂ ਕੀ ਚੂਹੇ ਜਿਹੇ ਕੱਢੀ ਜਾਂਦੇ ਹੈਗੇ ਇੱਥੇ। ਤੇ ਕੰਮ ਹਿਸਾਬ 'ਚ ਨਹੀਂ ਸੀ ਫਿਰ ਇਹ, ਪੱਟਿਆ ਨਹੀਂ ਜਾਂਦਾ ਕੰਮ, ਸੁੱਕਾ ਵਾਲਾ ਕੰਮ, ਤੁਹਾਨੂੰ ਪਤਾ ਹੀ ਹੈ ਰੁੱਤ ਕਿਹੜੀ ਹੈਗੀ। ਤੇ ਤਾਂ ਕਰਕੇ ਇੱਥੇ ਇੱਕ ਹੁਣ ਵੱਟ ਪਾ ਕੇ ਪਾਣੀ ਛੱਡਾਂਗੇ, ਪਾਣੀ ਨਾਲ ਫਿਰ ਥੋੜ੍ਹੀ ਜਿਹੀ ਉਤਲੀ ਧਰਤੀ, ਉਤਲਾ ਕੜਾ ਇਹ ਹੋ ਜੂਗਾ, ਲੋਟ ਪੋਟ ਕੰਮ ਪੋਲਾ ਹੋ ਜੂਗਾ। ਤੇ ਤਾਂ ਕਰਕੇ ਇਹ ਵੱਟ ਪਾ ਕੇ ਪਾਣੀ ਛੱਡਣਾ ਕੰਮ ਜ਼ਰੂਰੀ ਆ, ਅਨਿਵਾਰਿਆ। ਤਾਂ ਹੀ ਸੁਬਹਾ ਸੁਬਹਾ ਬਸ ਇਸ ਡਿਊਟੀ ਤੇ ਆ ਗਿਆ। ਤੇ ਹੁਣ ਪਤਾ ਨਹੀਂ ਆ ਕਿਹੜੇ ਹਿਸਾਬ ਨਾਲ ਕੀ ਰੇਟ ਪੈ ਜਾਊਗਾ ਪਾਈਪਾਂ ਦੇ। 20-20 ਫੁੱਟ ਦੇ ਟੋਟੇ ਆ ਇੱਥੇ ਆਪਣੇ ਪਲਾਸਟਿਕ ਵਾਲੇ ਉਹ। ਹਾਂ, ਪੁਰਾਣੇ ਸਮੇਂ ਦੀ ਪਾਈ ਹੋਈ ਆ। ਖੈਰ ਉਸ ਸਮੇਂ 'ਚ ਤਾਂ ਇਹ ਪਾਈਪਾਂ ਵੀ ਤਕੜੀਆਂ ਆਉਂਦੀਆਂ ਸੀ, ਹੁਣ ਤਾਂ ਉਹੀ ਗੱਲਬਾਤ ਵੀ ਨਹੀਂ ਰਹੀ ਪਾਈਪਾਂ ਦੀ ਬਿਲਕੁਲ, ਲਿਸ਼ਕ ਪੁਸ਼ਕ ਦੀਆਂ ਹੁਣ ਤਾਂ ਆਉਂਦੀਆਂ ਪੋਲੀਆਂ ਪੋਲੀਆਂ ਜਿਹੀਆਂ। ਤੇ ਇਸ ਮੋਟਰ ਦਾ ਪਾਣੀ ਆਪਣਾ ਆ ਜਾਂਦਾ ਜਿਹੜੀ ਨਵੀਂ ਲਾਈ ਆ, ਤੇ ਪਰ ਇਹ ਹਜੇ ਚਾਲੂ ਨਹੀਂ ਕਰਿਆ ਕੰਮ। ਤੇ ਤਾਰ ਤੂਰ ਲਾਉਣੇ 100 ਪੰਗੇ ਕਰਨੇ ਪੈਂਦੇ। ਇਸ ਖੇਤ 'ਚ ਤਾਂ ਆ ਜਾਂਦਾ ਇੱਥੋਂ ਦੀ ਥੱਲੇ ਇਹ ਖਾਲ ਆਉਂਦਾ ਨਾ ਨਾਲ ਨਾਲ, ਫਿਰ ਉਹ ਪਰਲਾ ਖੇਤ ਉੱਚਾ ਗਾ ਜਿੱਥੇ ਆਪਣਾ ਹੈਪੀ ਫਿਰਦਾ ਗਾ, ਤੇ ਉਹਦੇ 'ਚ ਨਹੀਂ ਚੜ੍ਹਦਾ ਸੀ। ਹੁਣ ਉਹ ਉੱਥੇ ਪਿੱਛੇ ਇਹਨਾਂ ਦਾ ਨੱਕਾ ਗਾ, ਹਾਂ ਪਾਈਪ ਲਾਈਨ ਆਉਂਦੀ ਇੱਥੇ ਵੀ, ਤੇ ਉਸ ਨੱਕੇ 'ਚ ਇੱਥੋਂ ਆ ਖਾਲੇ ਖਾਲ ਲਿਆ ਕੇ ਉਤਲੇ khet 'ਚ ਵੱਟ ਪਾ ਕੇ ਨਾਲ ਇੱਧਰਲੇ khet 'ਚ, ਹਾਂ ਕੰਮ ਠੀਕ ਹੋ ਜੂ ਫਿਰ। ਜਾਓ ਗੱਲ ਸੁਣ ਹੈਪੀ ਦੀ।
ਤੇ ਇਸ ਪਾਈਪਲਾਈਨ ਦਾ ਪਾਣੀ ਵੀ ਹੋ ਉੱਥੋਂ ਆਉਂਦਾ ਆ, ਆਪਣਾ ਨਹਿਰ ਵਾਲਾ ਇੱਧਰ ਆ ਪੁਲ ਆ ਜਿਹੜਾ, ਉੱਥੋਂ ਆਉਂਦੀ ਆ ਇਹ ਪਾਈਪਲਾਈਨ, ਜਿਹੜਾ ਆਪਾਂ ਪਾਣੀ ਛੱਡਾਂਗੇ ਆਪਣੇ। ਆ ਗਿਆ ਇੱਧਰਲੇ ਕਿਆਰਾਂ ਚ ਲਿਆ ਕੇ। ਵਾਹਿਗੁਰੂ, ਨੱਕਾ ਬੰਨਾ, ਓਕੇ ਰਿਪੋਰਟ ਮਾਹੌਲ ਕਰਤਾ। ਇਹਨੂੰ ਉਡੀਕੀ ਜਾਂਦਾ ਸੀ, ਹੈਪੀ ਗਿਆ ਮੋਟਰ ਚਲਾਉਣ। ਤੇ ਗਵਾਂਢੀਆਂ ਨੇ ਇੱਧਰ ਪਨੀਰੀ ਲਾਤੀ। ਬਾਕੀ ਭਾਈ ਤੁਸੀਂ ਵੀ ਦੱਸਿਓ ਦੇਖਣ ਵਾਲੇ ਕਮੈਂਟ ਕਰਕੇ, ਕਿਹਨੇ ਕਿਹਨੇ ਕਿਹੜੀ ਕਿਹੜੀ ਪਨੀਰੀ ਲਾਤੀ ਹੈ ਝੋਨੇ ਦੀ। ਆਇਆ ਪਾਣੀ ਪੀ ਲੈ, ਫਿਰ ਵੱਟ ਪਾਉਣ ਲੱਗਾਂਗੇ।
ਕੁਛ ਨਹੀਂ ਕੀਤਾ ਕੱਲ ਨੂੰ ਮਰੀ ਦਾ ਕਿਸੇ ਨੂੰ ਮੈਸੇਜ ਨਹੀਂ ਕੀਤਾ।
ਆ ਲੈ ਫੜ।
ਪਾਇਲ ਦੋ।
ਵਾਹਿਗੁਰੂ, ਪਹਿਲਾਂ ਇੱਥੋਂ
ਇੱਥੋਂ ਬਾ ਪਹਿਲਾਂ।
ਉਹ ਇੱਥੇ ਹੀ ਪਾਉਣੀ ਆ ਵੱਟ ਤਾਂ ਇਹਨੂੰ।
ਓਏ ਓਏ ਪਾਣੀ ਤਾਂ ਹੈਗੀ ਆਹ ਟੁੱਟੂ ਤੇਰੇ ਪੈਰਾਂ ਦਾ।
ਉਹ ਹਜੇ ਪਾਣੀ ਆਉਂਦਾ ਸੀ ਨਾ ਕਿਤੇ।
ਉਹ ਆ ਗਿਆ ਪਾਣੀ।
ਉਹ ਆ ਗਿਆ।
ਪਾਣੀ ਆ ਪਰਾਂ ਥਾਂ ਲਾ ਦੇ ਯਾਰ ਰੱਖੀ।
ਲਓ ਜੀ ਸਾਹਿਬ ਜੀ, ਅੱਜ ਤੁਹਾਡੀ ਮੰਨ ਲੈਂਦੇ ਪਹਿਲੀ ਵਾਰੀ ਜ਼ਿੰਦਗੀ 'ਚ। ਹੱਸਿਆ ਨਹੀਂ ਓਏ।
ਹਾਂ ਤਾਂ ਹੀ।
ਐਂ ਤਾਂ ਠੀਕ ਆ, ਬੰਦਾ ਇਹ ਚੰਗੀਆਂ ਸਲਾਹਾਂ ਦਿੰਦਾ। ਕਿਉਂ ਜ਼ੋਰ ਲਾ ਕੇ
ਚੱਲ ਫੋਨ ਦੇ ਵਿੱਚ ਪਾ ਦੇ।
ਦੂਜੇ ਪਾਸੋਂ ਬੁਲਾਵਾਂਗੇ ਮਿੱਟੀ ਥੋੜੀ ਜਿਹੀ। ਹੁਣ ਦੱਸ ਰਿਪੋਰਟ। ਬਸ ਆਹੀ ਗੱਲ ਸੀ। ਹੂੰ।
ਮੈਂ ਮੇਰੇ ਤੋਂ ਨਹੀਂ ਹੈ, ਉਹਦੀ ਕਹਿਣਾ ਪੈਸੇ ਦੇ ਦੇ।
ਬਾਈ ਪਹਿਲਾਂ ਘਰ ਤਾਂ ਸਿਰੇ ਚੜ੍ਹਾ ਜਾ ਯਾਰ, ਤੂੰ ਕੈਮਰੇ ਤੇ ਲਾਈਵ ਚੱਲ ਰਿਹਾ ਇਸ ਵਕਤ, ਸਾਰੇ ਤੈਨੂੰ ਜਿਹੜੇ ਜਾਣਦੇ ਆ ਸਾਰੇ ਦੇਖ ਰਹੇ ਆ। ਮੈਨੂੰ ਕਹਿੰਦੇ ਬਾਈ ਤੂੰ ਮਿਸਤਰੀ ਮਿਸਤਰੀ ਕਰੀ ਜਾਂਦਾ, ਬਹਿਰੂਪੀਆ ਮਿਸਤਰੀ ਨੂੰ ਫੋਨ ਕਰਨਾ, ਉਹ ਕਹਿੰਦੇ ਤੇਰਾ ਕੰਮ ਕਰ ਜੂ ਸਾਰਾ ਲਪਾਈ ਲਪੂਈ। ਉਹ ਤਾਂ ਮੈਂ ਕਿਹਾ ਪਹਾੜੀ ਤੇ ਚੜ੍ਹਿਆ ਬੈਠਾ ਹੈਗਾ।
ਐ ਦਾ
ਸਰਪੰਚ ਦਾ ਕੰਮ ਹੁਣ ਤੂੰ ਕੀ ਪਤਾ ਬਾਈ ਯਾਰ, ਤੈਨੂੰ 1.5-2 ਮਹੀਨੇ ਦਾ ਹੋ ਗਏ।
ਸਰਪੰਚ ਨੂੰ ਕਰਾਂ ਫੋਨ, ਮੈਂ ਖੁਦ ਰੋ ਕੰਮ ਕਰਨਾ, ਪੁੱਛਾਂ ਮੈਂ ਸਰਪੰਚ ਨੂੰ? ਨੰਬਰ ਵੀ ਹੈ ਮੇਰੇ ਕੋਲ, ਐ ਨਾ ਕਹੀਂ ਤੂੰ ਹੈ ਨਹੀਂ ਤੇਰੇ ਕੋਲ।
ਓਏ ਯਾਰ ਬਾਈ ਮਿਸਤਰੀ ਦਾ ਗੱਗੂ ਐਂ ਕਰਦੇ ਹੁੰਦੇ ਇਹ ਟਾਲ ਮਟੋਲੇ ਜੇ ਵਿੱਚ ਦੀ, ਹੋਰ ਵਾ ਕੰਮ ਕਰ ਲੈ ਫੜ ਲਿਆਊਗਾ। ਓਏ ਖੜ ਜਾ।
ਕਸ਼ਮੀਰ ਆਇਆ ਕਰਦਾ ਕੀ ਆ?
ਕਸ਼ਮੀਰੀ ਕਸ਼ਮੀਰੀ ਨਹੀਂ, ਤੇਰੀ ਬੇਇੱਜ਼ਤੀ ਨਹੀਂ ਕਰਦੇ, ਤੈਨੂੰ ਹਾਰ ਪਾਵਾਂਗੇ, ਤੂੰ ਇੱਧਰ ਆਈ ਗੱਲ ਸੁਣ। ਬਚ ਗਿਆ। ਠੀਕ ਹੈ, ਇਹਨੂੰ ਬਾਈ ਦੱਸਤਾ ਸੀਗਾ ਮੈਂ ਕੈਮਰੇ ਤੇ ਚੱਲੀ ਜਾਂਦਾ ਤਾਂ ਹੀ ਸੰਗ ਗਿਆ। ਖੈਰ ਬੰਦਾ ਠੀਕ ਆ, ਹੱਸੀ ਖੇਡੀ ਜਾਂਦੇ ਰਹਿਣੇ ਉਹਦੇ ਨਾਲ।
ਉਹ ਇਹ
ਤੇ ਕੰਮ ਹਜੇ ਕਹਿੰਦਾ ਸਿਆਲ ਚ ਕਰੂੰਗਾ ਤੁਹਾਡਾ ਠਹਿਰ ਕੇ, ਹਿਸਾਬ ਕਿਤਾਬ ਵੀ ਫਿਰ ਮੈਂ ਕਿਹਾ ਉਹਦੀ ਕਰ ਲਾਂਗੇ ਭਾਈ ਤੇਰਾ। ਕਹਿੰਦੀ ਗੱਗੂ ਹੋ ਗੱਗੂ ਪਰਲੀ ਵੱਟ ਤਕੜੀ ਕਰਨੀ ਪਊ, ਜਾਂ ਇੱਥੋਂ ਖਾਲੀ ਜਿਹੀ ਬਣਾ ਲਾ ਆ ਵਿਚਾਲੇ ਵਾਲਾ ਮੋੜ ਜਾ ਜਿਹੜਾ। ਤੇ ਪਾਈਪ ਲੈਣਾ ਚੋਬਰਾਂ ਨੇ ਭਾਲ ਲਈ, ਇੱਥੇ ਨੰਗੀ ਕਰਕੇ ਰੱਖਦੀ ਪਾਈਪ, 1.5 ਫੁੱਟ ਡੂੰਘੀ ਆ। ਹਾਂ ਆ ਭਈਆ, ਤੇ ਇੰਨੀ ਕੀ ਮਿੱਟੀ ਆ, ਇਥੋਂ 1.5-2 ਕਿੱਲੇ ਜਿੰਨਾ ਕਾ ਹਿਸਾਬ ਸਿਰ ਜੇ ਕੰਮ ਲੱਗਿਆ ਆ। ਪਾਈਪ ਉਹਨਾਂ ਤੋਂ ਕਢਵਾ ਲਾਂਗੇ ਤੇ ਇਹ ਪਾਈਪ ਇਧਰੋਂ ਕੱਢ ਕੇ ਤੇ ਉਹ ਨਵੀਂ ਮੋਟਰ ਤੇ ਜੋੜ ਕੇ ਇਹਦੇ ਨਾਲ ਇੱਥੋਂ ਜੋੜ ਲਿਆਵਾਂਗੇ ਤੇ ਇਸੇ ਪਾਈਪ 'ਚ ਇੱਥੇ ਇਸ ਕੁੰਜੇ 'ਚ ਜੋੜ ਦਾਂਗੇ, ਪਾਣੀ ਆਪਣੇ khet 'ਚ ਪਹੁੰਚਦਾ ਹੋ ਜਾਊਗਾ। ਤੇ ਇਧਰੋਂ ਆਪਾਂ ਕਨੈਕਸ਼ਨ ਕੱਟਣਾ, ਮਤਲਬ ਪਿਛਲੀ ਮੋਟਰ ਤੋਂ ਜਿਹੜੀ ਤੋਂ ਪਾਈਪ ਲਾਈਨ ਉਹ ਤੋਂ ਆਉਂਦੀ ਹੁੰਦੀ ਸੀ ਆ ਖੰਭੇ ਲਵੋਂ, ਤੇ ਉੱਥੋਂ ਆਪਣੀ ਮੋਟਰ ਪੱਟ ਲਈ ਆ ਤੇ ਉਹੀ ਮੋਟਰ ਆਪਣੀ ਸ਼ਿਫਟ ਹੋ ਕੇ ਇੱਥੇ ਲੱਗੂਗੀ, ਜਿਵੇਂ ਪਰਸੋਂ ਚੌਥੇ ਵਾਲੀ video 'ਚ ਦੱਸਿਆ ਸੀਗਾ। ਤੇ ਕਾਗਜ਼ੀ ਕਾਰਵਾਈ ਸਾਰੀ ਓਕੇ ਰਿਪੋਰਟ, ਮਾਹੌਲ ਡਨ। ਤੇ ਵੇਖਦੇ ਹਾਂ ਹੁਣ ਕਦੋਂ ਉਹ ਖੰਭਾ ਕੱਢ ਕੇ ਜਾਂਦੇ ਆ, ਕਦੋਂ ਤਾਰਾਂ ਪਾ ਕੇ ਜਾਂਦੇ ਹੈਗੇ ਤੇ ਕਦੋਂ ਕੰਮ ਲੋਟ ਆਉਂਦਾ। ਇੱਕ ਦੋ ਵੀਰ ਪੁੱਛਦੇ ਸੀਗੇ ਬਾਈ ਉਧਰੋਂ ਮੋਟਰ ਇੱਥੇ ਕਾਹਤੋਂ ਸ਼ਿਫਟ ਕਰ ਲਿਆਂਦੀ, ਤੇ ਅਸਲ 'ਚ ਉੱਥੇ ਬਈ ਉਹ ਨਾ ਹੋਰ ਵਾਹਣ 'ਚ ਲੱਗੀ ਹੋਈ ਸੀ ਪਰੇ, ਮਤਲਬ ਕਿਸੇ ਦੇ ਵਾਹਣ 'ਚ, ਤੇ ਊਂ ਹੀ ਲਾਈ ਹੋਈ ਸੀ ਪਾਣੀ ਵਾਸਤੇ। ਪਾਪੇ ਹੋਰਾਂ ਨਾਲ ਉਹਨਾਂ ਦੀ ਵੀਡੀਓ ਹੁੰਦੀ ਸੀਗੀ ਪਹਿਲਾਂ, ਇਕੱਠੇ ਕੰਮ ਕਰਦੇ ਹੁੰਦੇ ਸੀ। ਉਹ ਕਹਿੰਦਾ ਵੀ ਬੰਦਾ ਕਹਿੰਦਾ ਤੁਸੀਂ ਇੱਥੇ ਲਾ ਲਓ ਮੋਟਰ, ਉਧਰ ਨੇੜੇ ਸੀ ਕਨੈਕਸ਼ਨ, ਉੱਥੋਂ ਸਸਤਾ ਪੈਂਦਾ ਸੀ, ਮਤਲਬ ਘੱਟ ਰੇਟ 'ਚ ਲੱਗਦਾ ਸੀ। ਇੱਧਰ ਦੂਰ ਉਦੋਂ ਕਨੈਕਸ਼ਨ ਆਉਂਦੇ ਨਹੀਂ ਸੀ ਇੱਥੇ ਇੰਨੇ, ਬਹੁਤ ਬੜੇ ਸਾਲਾਂ ਦੀ ਪੁਰਾਣੇ ਸਦੀਆਂ ਦੀ ਗੱਲ ਹੋ ਗਈ। ਤੇ ਕਹਿੰਦੇ ਇੱਥੇ ਲਾ ਲਓ ਤੇ ਨਾਲੇ 2 ਕਿੱਲੇ ਅਸੀਂ ਪਾਲ ਲਿਆ ਕਰਾਂਗੇ। ਕੋਈ ਰਜਿਸਟਰੀ ਨਹੀਂ ਸੀ ਥਾਂ ਦੀ, ਕੋਈ ਤਬਾਦਲਾ ਨਹੀਂ ਸੀ, ਕੁਛ ਨਹੀਂ ਸੀ, ਬਸ ਫ੍ਰੀ ਫੰਡ 'ਚ ਉੱਥੇ ਖੁੰਝੇ 'ਚ ਉਹਦੇ ਬਾਈ ਦੇ ਉਹਨਾਂ ਦੇ ਮੋਟਰ ਲਾਈ ਹੋਈ ਸੀ, ਚਾਚਾ ਲੱਗਦਾ ਵੈਸੇ ਸਾਡਾ ਉਹ। ਤੇ ਉਹਨਾਂ ਨੇ ਉਹ ਛਤਰੀ ਜਿਹੀ ਉਹਦੇ ਕੋਲ ਦਿਖਦੀ ਹੈ ਤੁਹਾਨੂੰ ਆਪਣੀ ਐਸ ਵਾਲੀ ਲੱਗੀ ਸੋਲਰ ਵਾਲੀ, ਤਾਂ ਉਹ ਉਹਨਾਂ ਨੇ ਹੁਣ ਆਪਦਾ ਬੋਰ ਕਰ ਲੈਣਾ ਉੱਥੇ, ਉਹ ਸੋਲਰ ਵਾਲੀ ਲਾ ਲਈ ਸੀ। ਪਿਛਲੇ ਸਾਰੀ ਗੱਲਬਾਤ ਹੋ ਗਈ ਸੀ ਕਿ ਮੋਟਰ ਅਸੀਂ ਉੱਧਰ ਲੈ ਜਾਈਏ ਭਾਈ, ਤੇ ਅਗਲੇ ਨੇ ਇੰਨੇ ਸਾਲ ਆਪਾਂ ਨੂੰ ਉੱਥੋਂ ਪਾਣੀ ਲਾਉਣ ਨੂੰ ਦਿੱਤਾ ਤਾਂ ਅਗਲਾ ਆਪਣਾ ਹੀ ਫਰਜ਼ ਬਣਦਾ ਸੀ। ਪੁੱਛਿਆ ਤਾਂ ਉਹ ਕਹਿੰਦੇ ਕੋਈ ਚੱਕਰ ਨਹੀਂ, ਤੇ ਅਸੀਂ ਵੀ ਇੱਥੇ ਸੋਲਰ ਲਵਾ ਲੈਣੀ ਆ। ਹੁਣ ਉਹਨਾਂ ਦੇ ਦੋ ਸੋਲਰ ਹੋ ਗਈਆਂ, ਇੱਕ ਸੋਲਰ ਉਹ ਸੀ ਤੇ ਇੱਕ ਇੱਧਰ ਇੱਥੇ ਹੈਗੀ। ਤੇ ਤਾਂ ਕਰਕੇ ਆਪਾਂ ਆਪਦੀ ਇਹ ਮੋਟਰ ਉਹ ਮੋਟਰ ਤੋਂ ਇੱਥੇ ਇੱਧਰ ਖੰਭਾ ਪੈਂਦਾ ਕਰ ਲਿਆ ਤੇ ਆ ਉਹਦੇ ਵਾਹਣ ਚ ਆ ਗਈ ਮੋਟਰ। ਹਾਂ, ਟੇਢੀ ਜਿਹੀ ਪਾ ਦਿਆਂਗੇ ਜਿਵੇਂ ਆ ਗੇੜਾ ਲੱਗਿਆ ਹੋਇਆ। ਉਹ ਬਸ ਓਏ ਬਸ, ਹੌਲੀ ਆ ਜਾ। ਬੰਦ ਕਰ ਲਾ। ਪਾਣੀ ਵੀ ਨਹੀਂ ਪੁੱਛਿਆ ਮੁੜ ਕੇ ਮੈਨੂੰ।
ਮੇਰੇ ਤਾਂ ਆਪ ਹੀ ਪਾਣੀ ਭਰ ਰਿਹਾ ਸੀਗਾ।
ਤੇ ਚੋਬਰ ਬਾਈ ਹਰਾ ਵੱਢ ਲਿਆ, ਉਹ ਉੱਥੇ ਖੜਾ ਸੀ ਬਾਜਰਾ ਜਿਹੜਾ ਆਹ ਪੁਰਾਣਾ ਆ ਫੁੱਟਿਆ ਹੋਇਆ। ਹੌਲੀ ਛੱਡੀਂ ਥੱਲੇ, ਇੱਕਦਮ ਵੱਜੂ ਨਹੀਂ ਇਹ। ਫੜ ਕੇ ਹੌਲੀ ਹੌਲੀ। ਚੈੱਕ।
ਪਾਣੀ ਪਾਣੀ ਵਾਧੂ ਪੀ ਲਿਆ ਕਰ, ਰੱਖ ਲਾ।
ਉਹ ਵਿਚਾਲੇ ਪਿੰਨ ਪਾਉਣ ਵਾਲੀ ਰਹਿੰਦੀ ਆ। ਉਹ ਅੱਗੇ ਕਰਕੇ ਪਾਵਾਂ ਗਾਂਹ, ਇਹ ਗਾਂਹ ਕਰਕੇ। ਉਹ ਸੈਂਟਰ ਵਾਲੀ ਪਿੰਨ ਤਾਂ ਲੱਗ ਗਈ। ਹਾਂ, ਸਮਾਂ ਹੋ ਗਿਆ ਬਾਈ 12 ਵੱਜ ਕੇ 55 ਮਿੰਟਾਂ ਦਾ ਤੇ ਖੇਤ ਵਾਹ ਲਿਆ ਜਿੰਨਾ ਕੁ ਵਾਹੁਣਾ ਸੀ। ਕੱਲ੍ਹ ਇੱਕ ਬਾਈ ਕਮੈਂਟ ਕਰਕੇ ਆਖੀ ਜਾਂਦਾ ਸੀ ਕਿ ਬਾਈ ਸੁੱਕਾ ਵਾਹਣ ਕਾਹਤੋਂ ਵਾਹੁਣ ਲੱਗ ਪਏ, ਕਹਿੰਦੇ ਪਾਣੀ ਛੱਡ ਲੈਂਦੇ, ਰੌਣੀ ਕਰਕੇ ਵਾਹ ਲੈਂਦੇ। ਤੇ ਅਸਲ 'ਚ ਬਾਈ ਕਰਾਹਾ ਲਵਾਉਣਾਗਾ ਲੇਜ਼ਰ ਲੇਵਲਰ, ਤੇ ਫਿਰ ਉਹ ਗਿੱਲੇ ਦੇ ਉਹ ਫਿਰ ਸਵਾਦ ਵਾਲੀ ਗੱਲ ਜੀ ਨਹੀਂ ਹੁੰਦੀ। ਜਿਹੜਾ ਸੁੱਕੇ 'ਚ ਜਿਹੜਾ ਵਾਹਣ ਸਾਫ਼ ਹੁੰਦਾ ਨਾ, ਉਹ ਗਿੱਲੇ 'ਚ ਗੱਲ ਨਹੀਂ ਬਣਦੀ, ਉੱਚਾ ਨੀਵਾਂ ਹੋ ਜਾਂਦਾ ਕਈ ਵਾਰੀ, ਮਤਲਬ ਵੱਧ ਘੱਟ ਹਲ ਲੱਗ ਜਾਂਦਾ, ਵੱਧ ਘੱਟ ਤਵੀਆਂ ਲੱਗ ਜਾਂਦੀਆਂ ਗਿੱਲੇ ਸਿੱਲੇ 'ਚ, ਇਹੋ ਜਿਹਾ ਕੰਮ ਵੀ ਹੋ ਜਾਂਦਾ, ਵੱਧ ਘੱਟ ਪਾਣੀ ਪਿਆ ਜਾਂਦਾ ਜਿੱਥੇ। ਤਾਂ ਕਰਕੇ ਸੁੱਕਾ ਵਾਹਣ ਵਾਹਿਆ ਬਈ। ਤੇ ਲਾ ਲਈ ਆ ਡਿਊਟੀ, ਚੱਲਦੇ ਆ। ਛੱਤੂ ਨੌਜਵਾਨ ਉਡੀਕੀ ਜਾਂਦਾ ਗਾ ਤੇ ਇੱਧਰ ਮੈਂ ਪਾਣੀ ਨੂੰ ਉਡੀਕੀ ਜਾਂਦਾ ਸੀਗਾ। ਉਹ ਪੀ ਲਿਆ ਕੋਈ ਹੋਰ? ਪੀ ਲਾ, ਦੂਰ ਆ ਘਰ ਮੈਂ ਕਿਹਾ। ਹੈਂ, ਹੋਰ ਡੱਕ ਲਾ, ਦੇਖੀ ਜਾਊਗੀ। ਸਾਰਾ ਘਰ ਫੋਲੇ ਨਾ ਰੁਪਈਏ ਲੱਭਦੇ ਨੀ ਅਸੀਂ, ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ।
ਪੁਰਾਣੀਆਂ ਆਪਾਂ ਵੱਦਰਾਂ ਹੰਢਾਈਆਂ ਨੇ, ਰੀਝਾਂ ਮੇਰੀ ਮਾਂ ਨੇ ਬਹੁਤ ਦਿਲ 'ਚ ਦਬਾਈਆਂ ਨੇ। ਮੈਨੂੰ ਮੇਰੀ ਮਾਂ ਦੀ ਅਰਦਾਸ ਤਾਰਿਆ, ਮੈਂ ਲੜਿਆ ਮੁਕੱਦਰਾਂ ਨਾਲ ਨਹੀਂ ਹਾਰਿਆ। ਮੈਂ ਤਾਂ ਮੇਰਾ ਰੱਬ ਬਸ ਜਾਣਦਾ ਕਿ ਕਿੰਨੀ ਵਾਰੀ ਵਿੱਚੋਂ ਵਿੱਚ ਟੁੱਟੇ ਹੋਏ ਆਂ। ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਨਿੱਕਾ ਪਰਦੇਸ ਬਿੱਲੋ ਵਾਰਤਾ ਮਸਾਂ ਸੀ ਬਾਰਡਰ ਟੱਪਿਆ। ਜਿਹੜਾ ਮਾੜਾ ਸਮਾਜ ਕਰਦਾ ਸੀ ਟਿੱਚਰਾਂ, ਮੈਂ ਧੌਣੋਂ ਫੜ ਕੇ ਆ ਨੱਪਿਆ। ਲਾਉਂਦਾ ਸ਼ਿਫਟਾਂ ਚੋਬਰਿਆਂ ਦਾ ਮੁੱਲ ਮੋੜਦਾ, ਮੁੰਡਾ ਮਿਹਨਤਾਂ ਨਾਲ ਲੱਖ ਡਾਲਰਾਂ ਦਾ ਤੋੜਦਾ। ਹੁਣ ਜਿਹੜੇ ਕਹਿੰਦੇ ਸਾਡਾ ਲੱਗੇ ਬਾਗੀ ਰਿਸ਼ਤੇਦਾਰ ਜੱਟੀਏ, ਪਹਿਲਾਂ ਡਰਦੇ ਕਮਾਉਂਦੇ ਨਹੀਂ ਸੀ ਸਾਲੇ, ਨਾ ਮੰਗ ਲਏ ਉਧਾਰ ਜੱਟੀਏ। ਕਿਹੜਾ ਕਿਹੜਾ ਕੀ ਸੁਨੇਹਾ ਮਾਰਦਾ, ਬੋਲ ਸਾਰੇ ਹੀ ਕਲੇਜੇ ਵਿੱਚ ਕੁੱਟੇ ਹੋਏ ਆਂ। ਜਿਸ ਘਰੋਂ ਲੋੜ ਵੇਲੇ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਜਿਸ ਘਰੋਂ ਲੋੜ ਵੇਲੇ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ।
ਖੇਤੋਂ ਆ ਕੇ ਦਵਾ ਦਵ ਹੱਥ ਮੂੰਹ ਧੋ ਕੇ, ਬੂਟ ਚਾੜ੍ਹ ਕੇ, ਝੱਗਾ ਬਦਲਾ ਕੇ ਚੱਲ ਪਿਆ 10 ਕੂਲਰ ਲੈਣ। ਰਾਹ 'ਚ ਛੱਤੂ ਬੈਠਾ ਗਾ ਬੈਂਕ 'ਚ, ਮੈਨੂੰ ਵੀ ਕੰਮ ਆ ਛੋਟਾ ਜਿਹਾ ਉੱਥੇ। ਤੇ ਉਸ ਤੋਂ ਬਾਅਦ ਛੱਤੂ ਨੂੰ ਨਾਲ ਚੜ੍ਹਾ ਕੇ ਤੇ ਜਾ ਕੇ ਕੂਲਰ ਵੇਖਦੇ ਆ ਕਿਹੜਾ ਲੈਣਾ। ਤੇ ਸਮਾਂ ਹੋ ਗਿਆ 1 ਵੱਜ ਕੇ 40 ਮਿੰਟਾਂ ਦਾ। ਉਹ ਹਾਂ ਬਈ, ਲੋਟ ਹੋ ਗਿਆ ਕੰਮ। 4 ਵੱਜ ਕੇ 10 ਕੁ ਮਿੰਟਾਂ ਦਾ ਟਾਈਮ ਹੋ ਗਿਆ ਤੇ ਬੈਂਕ ਤੋਂ ਸਿੱਧਾ ਘਰੇ ਆ ਗਏ ਸੀਗੇ 10। ਨੀਰਾ ਚਾਰਾ ਪਾਇਆ, ਰੋਟੀ ਟੁੱਕ ਛਕਿਆ ਤੇ ਹੁਣ ਵਾਪਸ ਚੱਲੇ ਆਂ ਦੁਬਾਰੇ ਕੂਲਰ ਲੈਣ ਨੌਜਵਾਨ। ਚੱਲ ਬਈ, ਤੇ ਇੱਥੋਂ ਜਾਵਾਂਗੇ ਸਿੱਧਾ ਮੇਨ ਰੋਡ, ਆਪਾਂ ਸਰਦੂਲਗੜ੍ਹ ਨਹੀਂ ਜਾਂਦੇ, ਸਰਦੂਲੇ ਵਾਲੇ, ਉੱਥੇ ਜਾ ਕੇ ਦੇਖਦੇ ਆਂ ਗੱਲਬਾਤ। ਠੀਕ ਆ ਬਈ, ਸੈੱਟ ਆ ਜਮਾਂ। ਮੂੰਹ ਲਪੇਟ ਲਾ, ਲੋ ਲੱਗਦੀ ਹੋਊਗੀ। ਕੱਲ੍ਹ ਮੌਸਮ ਠੰਡਾ ਹੋ ਗਿਆ ਸੀ ਇਸ ਵੇਲੇ।
ਚੱਕ ਕੂਲਰ ਲਾ ਹੱਥ, ਕਿਹੜਾ ਲਿਆਣਾ।
ਆਹੋ, ਹੁਣ ਤਾਂ ਇਹਨਾਂ ਸਾਰੇ ਬੜੇ ਵਧੀਆ।
ਹੈਂ? ਕੀ ਆ? ਬੈਗਰ।
ਤੂੰ ਹੀ ਲਾਉਂਦਾ ਹੈ, ਤੂੰ ਹੀ ਕੰਧ ਨਾਲ। ਲੋਕ ਲਾ, ਲੋਕ ਲਾ, ਲੋਕ ਲਾ, ਲੋਕ ਲਾ ਟਾਇਰਾਂ ਦੇ।
ਜੋ ਹਵਾ ਨਾਲ ਲੱਗ ਵਿੱਚ ਵਿੱਚ ਆਉਂਦੀ ਆ, ਪਾਸੇ ਖਲਾਰੀ ਪਈ ਆ। ਹਾਂ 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 ਹਾਂ। ਹਾਂ, ਚੈੱਕ ਕਰ, ਚੈੱਕ ਕਰ।
ਬਾਕੀ ਜਿਹੜੇ ਹਿਸਾਬ ਤੇ ਇੱਕ ਨੇ ਰਾਤ ਗੱਡੀ ਲਹਾਈ ਹੈ ਕਹਿੰਦਾ।
ਹਾਂ ਸੜ ਕੂਲਰ ਦਿਖਾ ਦਿਓ।
ਕੂਲਰ ਦਿਖਾ ਦੇ ਤੂੰ ਬਸ।
ਇਹਨਾਂ ਦੀ ਦੁਕਾਨ ਤੇ ਠੰਡੀ ਆਉਂਦੀ ਆ ਹਵਾ ਯਾਰ, ਇਹਨਾਂ ਦੀ ਦੁਕਾਨ ਤੇ ਠੰਡੀ ਆਉਂਦੀ ਆ ਹਵਾ।
ਹੁਣ ਠੰਡੇ ਕਰ ਦੇ।
ਤੈਂ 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 ਕਰਤਾ ਬਾਜ਼ਾਰ ਮਹਿੰਗਾ ਅੱਜ ਚੋਬਰਾਂ ਨੇ ਗੇੜੇ ਗੂੜੇ ਕੱਢ ਕੇ ਸਿਲੈਕਟ ਕਰ ਲਏ ਭਾਈ। ਗੋਲਡਨ ਹੋਰੇ ਬਹੁਤ ਆ।
ਬਹੁਤ ਨੇ, ਲੈ ਤੂੰ ਹੀ ਫੜ ਲੈ।
ਲਓ ਜੀ ਸੇਠ, ਸਮਾਂ ਹੋ ਗਿਆ 7:45 ਵਜੇ ਦਾ। ਹਾਂ, ਟਰਾਈਆਂ ਕਰਦੇ ਕਰਦੇ ਤਿੰਨ ਚਾਰ ਥਾਵਾਂ ਤੋਂ ਅਸੀਂ ਆਹ ਵੇਲਾ ਕਰ ਲਿਆ ਤੇ ਫਿਰ ਸਾਨੂੰ ਉਹ ਗੱਡੀ ਵਾਲਾ ਨਹੀਂ ਮਿਲਿਆ। ਉਹਨਾਂ ਨੇ ਸੇਠਾਂ ਨੇ ਹੋਰ ਸੱਦਿਆ ਸੀ, ਅਸੀਂ ਫਿਰ ਹੋਰ ਭਾਲ ਕੇ ਲਿਆਂਦਾ। ਤੇ ਆ ਇਧਰੋਂ ਘੱਗਰ ਦਰਿਆ ਦੇ ਉੱਤੋਂ ਹੀ ਟੱਪੀ ਜਾਂਦੇ ਆਪਾਂ। ਸ਼ਹਿਰ ਸਰਦੂਲਗੜ੍ਹ ਪਹੁੰਚ ਗਏ। ਸਰਦੂਲੇ ਵਾਲੇ ਤੋਂ ਅਸੀਂ ਅੱਗੇ ਆ ਗਏ ਸੀਗੇ ਕਿ ਬੰਦੇ ਨੇ ਭਾਈ ਆਪਦੀ ਮਿਹਨਤ ਕਮਾਈ ਦੇ ਪੈਸੇ ਲਾਉਣੇ ਹੁੰਦੇ ਆ, ਟਰਾਈ ਵੀ ਕਰਨੀ ਲਾਜ਼ਮੀ ਹੈ ਕਿ ਨਹੀਂ ਛੱਤੂ? ਤੇ ਉਹ ਅੱਗੇ ਅੱਗੇ ਜਾਈ ਜਾਂਦਾ ਰੇਹੜੀ ਵਾਲਾ ਬਾਈ, ਤੇ ਉਹ ਜਾ ਕੇ ਦੇਖਦੇ ਆ, ਕੂਲਰ ਕਰਦੇ ਆ, ਹੈਟ ਚਲਾਉਣੇ ਆ। ਰੇਹੜੀ ਵਾਲਾ ਸਾਤੋਂ ਪਹਿਲਾਂ ਪਹੁੰਚ ਗਿਆ ਤੇ ਅਸੀਂ ਉੱਥੇ ਰਾਹਾਂ 'ਚ ਖੜਦੇ ਖੜਦੇ ਲੇਟ ਹੋ ਗਏ। ਆ ਜਾ ਮਿੱਤਰਾ, ਉਹ ਦੁਪਹਿਰੀ ਚੰਗਾ ਹੁੰਦਾ, ਦੁਪਹਿਰੀ ਹੁੰਦੀ ਆ ਗਰਮੀ ਤਾਂ। ਆ ਜਾ ਬਾਈ, ਅਸੀਂ ਉੱਥੇ ਮੋੜ ਤੇ ਖੜ ਗਏ ਰੋੜੀ ਯਾਰ।
ਕਿਉਂ ਰਾਤ ਨੂੰ ਜੇ ਕੋਈ ਜਾਂਦਾ ਤਾਂ ਮੈਨੂੰ ਭੇਜ ਦੇਣ ਇਹ।
ਸਹੀ ਗੱਲ ਆ, ਸਹੀ ਗੱਲ ਆ। ਚੱਕ ਵੀ ਸ਼ੱਤੂ, ਤੈਨੂੰ ਵਧਾਈਆਂ।
ਮੁਬਾਰਕਾਂ ਬਾਈ ਤੁਹਾਨੂੰ ਵੀ।
ਹਾਂ, ਤੇ ਵਧਾਈਆਂ ਸਾਡੇ ਵਾਲਿਆ ਹੈ। ਹੈਲੋ,
ਹਾਂਜੀ।
ਵਧਾਈਆਂ, ਵਧਾਈਆਂ ਮਾਤਾ ਸ਼੍ਰੀ,
ਵਧਾਈਆਂ ਪੁੱਤ ਤੈਨੂੰ ਵੀ ਬਾਹਲੀਆਂ ਬਾਹਲੀਆਂ ਵਧਾਈਆਂ, ਸਾਨੂੰ ਤਾਂ ਤੈਨੂੰ ਵਧਾਈਆਂ ਨੇ ਬਾਹਲੀਆਂ ਤਾਂ।
ਵਧਾਈਆਂ, ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ ਸਾਡੇ ਕੂਲਰ ਦੀਆਂ।
ਧੰਨਵਾਦ ਤੁਹਾਡੇ।
ਤੇ ਵਧਾਈਆਂ ਭਾਈ ਰਾਜੂ, ਵਧੀਆ ਦਿਲਦਾਰ ਬੰਦਾ ਗਾ, ਸਰਦੂਲਗੜ੍ਹ ਤੋਂ ਬਾਈ ਨਾਲ ਗੱਲਾਂ ਬਾਤਾਂ ਕਰਦੇ ਰਹੇ ਉੱਥੇ ਵੀ।
ਬਾਈ ਯਾਰ ਕੂਲਰ ਦੀ ਹਵਾ 'ਚ ਨਾ ਪਾਈ ਚੰਗਾ। ਵਧਾਈਆਂ ਬਸ
ਲੋਟ ਆ ਖੈਰ, ਲਾ ਲਈਏ ਫਿਰ ਕਰਦੇ ਆ ਗੱਲਬਾਤ ਕੂਲਰ ਦੀ।
ਬਾਈ ਤਾਂ ਦੇਖਦਾ ਵੀ ਕੀ ਕਰਨ ਲੱਗੇ।
ਹੈਂ, ਹਾਂ ਵੀ ਜੀ ਆਇਆਂ ਨੂੰ। ਆ ਮੰਮੀ, ਦੁੱਧ ਪਾ ਦਿਓ ਬਾਈ ਨੂੰ। ਹਾਂ, 9 ਵਜੇ ਦਾ ਸਮਾਂ ਹੋ ਗਿਆ, gym ਦੀ ਡਿਊਟੀ ਨਿਭਾ ਕੇ ਤੇ ਚੱਲਦੇ ਆ ਘਰਾਂ ਨੂੰ ਜਾ ਕੇ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ। ਹਲੇ ਲਗਭਗ ਰੋਜ਼ ਵਾਂਗੂ ਆਹੀ ਟਾਈਮ ਹੋ ਜਾਂਦਾ ਹੁੰਦਾ। ਵਾਹਿਗੁਰੂ।
ਲਿਆ
ਚੱਕ ਵੀ ਕਰਤੀ ਕੂਲਰ ਦੀ ਬੋਹਣੀ ਸੋਮਵਾਰ ਦੇ ਦਿਨ ਨੂੰ। ਤੇ ਸਮਾਂ ਇਸ ਵਕਤ 9:20 ਦਾ ਹੋ ਚੁੱਕਿਆ ਤੇ ਫਿਲਹਾਲ ਆਪਣੇ ਪ੍ਰੋਗਰਾਮ ਦੀ ਸਮਾਪਤੀ ਆ ਇੱਥੇ ਹੀ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ ਤੇ ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬ ਕੇ ਜਾਇਓ ਤੇ ਨਾਲ ਹੀ ਹੋ ਸਕਿਆ ਤਾਂ ਦੋਸਤਾਂ ਮਿੱਤਰਾਂ ਦੇ ਰਿਸ਼ਤੇਦਾਰਾਂ ਨਾਲ video ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਚਾਅ ਚੜਿਆ ਹੋਇਆ ਸਾਰਿਆਂ ਨੂੰ ਨਵੇਂ ਕੂਲਰ ਦਾ। ਤੇ
ਸਾਸ਼ੀ ਕਾ ਵਿਚਾਰੀ ਦੇ ਮਿੱਕਰ ਝੋਲੀ ਬਾਲਟੀਆਂ ਭਰ ਭਰ ਕੇ ਤੈਨੂੰ ਦੀ ਹੋਰ ਮਨਪ੍ਰੀਤ ਨੂੰ ਭਰ ਭਰ ਦੇਊਗੀ, ਕਹਿੰਦੀ ਮੈਂ ਚਾਚਾ ਤੈਨੂੰ ਬਾਲਟੀਆਂ ਤੂੰ ਪਾ ਦਵਾ ਦਾ, ਬਾਹਲਾ ਚਾਅ ਕਰਿਆ ਵਿਚਾਰੀ ਨੇ।
ਸਹਿ ਪਾਣੀ ਪਾਉਂਦੀ ਸੀ ਕੂਲਰ 'ਚ। ਹਾਂ, ਅੱਛਾ,
ਤੇ ਹੋਰ ਬੁਲਾਵਾਂ ਸਤਿ ਸ੍ਰੀ ਅਕਾਲ।
ਬੁਲਾਓ ਭਾਈ,
ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਮਾ ਨਾ ਭੁੱਲਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਸਾਰਾ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ।
ਦੇਖਿਆ ਕਰੋ।
ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜ਼ਰੂਰ ਕਰੋ। ਬਾਏ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ।
ਠੀਕ ਹੈ ਜੀ, ਧੰਨਵਾਦ ਜੀ ਤੇ ਵਧਾਈਆਂ ਮਾਤਾ ਜੀ ਇੱਕ ਵਾਰੀ ਫੇਰ ਨਵੇਂ ਕੂਲਰ ਦੀਆਂ।
ਤੇ ਨਵੇਂ ਕੂਲਰ ਤੈਨੂੰ ਵਧਾਈਆਂ ਤੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਜਿੰਨੇ channel ਤੇ ਜੁੜੇ ਹੋ ਸਾਰਿਆਂ ਨੂੰ ਨਵੇਂ ਕੂਲਰ ਦੀਆਂ। ਠੰਡੀ ਠੰਡੀ ਹਵਾ ਦਿੰਦਾ ਸਾਡਾ ਕੂਲਰ ਅੱਜ।
ਹਾਂਜੀ, ਇੱਥੋਂ ਤੱਕ ਵੀ ਸੋਹਣੀ ਹਵਾ ਆਈ ਜਾਂਦੀ ਹੈ ਵਧੀਆ ਉਰੇ।
ਹਾਂ, ਮੈਂ ਇਸ ਨੂੰ ਪੂਰੀ ਹਵਾ ਆਉਂਦੀ ਹੈਗੀ। ਚੰਗਾ ਭਾਈ, ਬਾਏ, ਕਰ ਲਾ ਤੂੰ ਹੁਣ ਆਪਦਾ।
ਤੇ ਹਾਂ, ਕੂਲਰ ਦੀ ਗੱਲ ਭਾਈ ਦੇਖ ਪਰਖ ਕੇ ਆਹ ਲੈ ਆਏ ਅਸੀਂ 11,900 ਰੁਪਈਏ ਦਾ ਇਹ ਪਿਆ। ਤੇ ਕੂਪਰ ਦੀ ਆ ਮੋਟਰ ਵਧੀਆ, ਪਤਾ ਨਹੀਂ ਕਿੰਨੇ ਹੈਪੀ 16,000 ਚੱਕਰ, ਪਤਾ ਨਹੀਂ ਇੱਕ ਮਿੰਟ ਦੇਖ ਕੇ ਚੈੱਕ ਕਰੀ ਜਾਂਦਾ ਸੀਗਾ ਮੈਂ ਤਾਂ ਬੜੀ ਐਨੀ ਡੂੰਘੀ ਜਾਣਕਾਰੀ ਇਹਦੀ ਹਾਂ ਵੇਖੀ ਨਹੀਂ ਆ। ਠੀਕ ਆ, ਸੋਹਣਾ ਵੱਡਾ ਕੂਲਰ ਹੈਗਾ। 13,500 ਰੁਪਈਆ ਮੰਗਿਆ ਸੀ ਉਹਨਾਂ ਨੂੰ, 11,900 ਚ ਤੋੜ ਭੰਨ ਕੇ ਸੌਦਾ ਕਰਕੇ 11,900 ਦਾ ਇੱਕ ਕੂਲਰ ਲੈ ਆਏ ਅਸੀਂ ਇਹ। ਤੇ 11,900 ਦਾ ਇੱਕ ਸ਼ੱਤੂ ਦਾ ਦੋ ਕੂਲਰ ਲੈ ਆਏ। ਤੇ ਭਾਈ ਠੀਕ ਹੈ, ਇੱਥੇ ਸਮਾਪਤੀ ਆ। ਹੁਣ ਨਹਾਉਣੇ ਧੋਣੇ ਤੇ video ਕੱਟ ਕੇ ਛਾਪ ਲੈਂਦੇ ਤੇ ਮਿਲਦੇ ਆ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ video ਨੂੰ ਐਂਡ ਤੱਕ ਦੇਖਣ ਵਾਸਤੇ।
ਜੁੜੇ ਰਹੋ channel ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।